ਪਰਮਜੀਤ ਕੌਰ ਚਹਿਲ, Chahal Collection Mansa. ਮੇਰੇ ਵੱਲੋਂ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਨਿਮਰਤਾ ਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਸ਼ਾਪ ਦਾ ਐਡਰੈਸ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਮੈਂ ਅੱਜ ਵੀ ਦੱਸਦੀ ਹਾਂ। ਇਹ ਚੰਦ ਚਹਿਲ ਵਾਲੀ ਗਲੀ, near bus stand Mansa. Bus stand ਤੋਂ ਸਿਰਫ ਇੱਕ ਜਾਂ ਅੱਧੇ ਮਿੰਟ ਦਾ ਰਸਤਾ ਹੈ। ਜਿੱਧਰੋਂ ਬੱਸਾਂ ਬੱਸ ਅੱਡੇ ਦੇ ਵਿੱਚ ਐਂਟਰ ਕਰਦੀਆਂ ਨੇ, ਉਹੀ ਸਾਈਡ ਬੱਸ ਅੱਡੇ ਤੇ ਗਲੀ ਦੀ ਸਾਂਝੀ ਕੰਧ ਹੈ, ਛੋਟੀ ਕੰਧ ਹੈ। ਬੱਸ ਅੱਡੇ ਦੇ ਤਿੰਨ ਪਾਸੇ ਬਿਲਡਿੰਗ ਹੈ, ਇੱਕ ਪਾਸੇ ਛੋਟੀ ਕੰਧ ਹੈ। ਛੋਟੀ ਕੰਧ ਦੇ ਨਾਲ ਨਾਲ ਜਿਵੇਂ ਬੱਸ ਬੱਸ ਅੱਡੇ ਦੇ ਵਿੱਚ ਐਂਟਰ ਕਰਦੀ ਹੈ, ਤੁਸੀਂ ਤਿੰਨ ਕੋਨੀ ਵਾਲੀ ਸਾਈਡ ਤੋਂ ਆਉਂਦੇ ਹੋ ਤਾਂ ਬੱਸ ਬੱਸ ਅੱਡੇ ਦੇ ਵਿੱਚ ਬਾਅਦ ਚੋਂ ਐਂਟਰ ਕਰਦੀ ਹੈ, ਪਹਿਲਾਂ ਉਹ ਗਲੀ ਆਉਂਦੀ ਹੈ। ਅੱਗੋਂ ਥੋੜ੍ਹੀ ਭੀੜੀ ਗਲੀ ਲੱਗਦੀ ਹੈ, ਪਰ ਗੱਡੀ ਵੀ ਉਹਦੇ ਵਿੱਚ ਆਉਂਦੀ ਹੈ। ਸ਼ਾਪ ਤੱਕ ਬੜੇ ਆਰਾਮ ਨਾਲ ਉੱਥੋਂ ਇੱਕ ਜਾਂ ਅੱਧੇ ਮਿੰਟ ਦਾ ਪੈਦਲ ਦਾ ਹੀ ਰਸਤਾ ਹੈ, ਆਟੋ ਦੀ ਲੋੜ ਨਹੀਂ ਹੈ। ਤੇ ਅੱਗੇ ਬਸ ਤੁਸੀਂ ਇੱਕ ਜਾਂ ਅੱਧਾ ਮਿੰਟ ਚੱਲੋਗੇ ਤਾਂ ਆਪਣੀ ਸ਼ਾਪ ਆ ਜਾਣੀ ਹੈ। ਉੱਪਰ ਚਹਿਲ ਕਲੈਕਸ਼ਨ ਦਾ ਬੋਰਡ ਲੱਗਿਆ ਹੋਇਆ ਹੈ। ਅੱਜ ਤੁਹਾਡੇ ਲਈ ਮੈਂ ਲੈ ਕੇ ਆਈ ਹਾਂ, ਭੈਣਾਂ ਦੀ ਡਿਮਾਂਡ ਸੀਗੀ Export ਕੋਟਨ, ਜਿਹੜੇ ਕਿ weight ਵਾਲੇ ਹੈ, ਜਿਨ੍ਹਾਂ ਦਾ ਰੇਟ ਸਾਢੇ ਤਿੰਨ ਸੌ ਤੋਂ ਚਾਰ ਸੌ ਦੇ ਵਿੱਚ ਵਿੱਚ ਆਉਣਾ। ਇਹ ਉਹ weight ਦੇ ਅਕੋਰਡਿੰਗ ਤੁਹਾਨੂੰ ਜੋ ਤੁਸੀਂ ਬਾਏ ਕਰਨਾ ਹੋਊਗਾ ਨਾ, ਚਾਰ ਸੌ ਤੋਂ ਇਹ ਵੱਧਦਾ ਨਹੀਂ ਹੈ, ਤਾਂ ਉਦੋਂ ਫਿਰ ਤੁਹਾਨੂੰ ਦੱਸ ਦਿੱਤਾ ਜਾਊਗਾ। ਕੱਪੜਾ ਇਹ ਬਹੁਤ ਸੌਫਟ ਹੁੰਦਾ ਔਰ ਸੋਹਣਾ ਵੀ ਹੁੰਦਾ ਇਹ, ਇਹਦੀ ਕੰਪਲੇਂਟ ਵੀ ਕੋਈ ਨਹੀਂ। ਜਿਵੇਂ ਮੇਰੇ ਪਾਇਆ ਹੋਇਆ ਇਹ ਵੀ ਇਸੇ ਕੱਪੜੇ ਚੋਂ ਹੈ। ਕਲਰ ਪ੍ਰਿੰਟ ਇਹਦੇ ਡੇਲੀ ਬਦਲਦੇ ਰਹਿੰਦੇ ਨੇ। ਤੇ ਜਿਵੇਂ ਮੇਰੇ ਪਾਇਆ ਹੋਇਆ ਇਹ ਪਿਛਲੇ ਹਫਤੇ ਸੀਗਾ ਆਪਣੇ ਕੋਲੇ, ਇਹ ਵੀ ਇਹਦੇ ਵਿੱਚੋਂ ਹੀ ਹੈਗਾ। ਇਹ ਹੈਗਾ ਜੀ ਗ੍ਰੀਨ ਕਲਰ ਦੇ ਵਿੱਚ, ਤੇ ਉੱਪਰ ਥੋੜੀ ਝਾਤ ਵੀ ਮਰਵਾ ਦਿਓ। ਇਹ ਸਾਰੇ ਜਿਹੜੇ ਪ੍ਰਿੰਟ ਲੱਗੇ ਹੋਏ ਨੇ ਨਾ, ਇਹ ਇਹਦੇ ਵਿੱਚ ਹੀ ਨੇ। ਇਹਦੇ 'ਚ ਆਪਣੇ ਕੋਲੇ ਦੋ ਸੌ ਪਲੱਸ ਪ੍ਰਿੰਟ ਹੁੰਦਾ ਹੈ। ਤੇ ਪਰ ਅੱਜ ਤੁਹਾਨੂੰ ਮੈਂ ਥੋੜੇ ਜਿਹੇ ਕਸਟਮਰ ਇਹ ਵੀ ਕਹਿੰਦੇ ਨੇ ਬੜੇ ਆਰਾਮ ਜੇ ਨਾਲ ਵੀਡੀਓ ਬਣਾਇਆ ਕਰੋ ਖੜਾ ਕੇ ਜੇ ਪ੍ਰਿੰਟ, ਤਾਂ ਕਿ ਪਤਾ ਲੱਗ ਜਾਏ। ਤੁਹਾਨੂੰ ਥੋੜੇ ਪ੍ਰਿੰਟ ਦਿਖਾਉਂਗੀ। ਇਹ ਆ ਗਿਆ ਜੀ ਬਲੂ ਕਲਰ ਦੇ ਵਿੱਚ, ਇਹ ਆ ਗਿਆ ਫਰੋਜੀ ਕਲਰ ਦੇ ਵਿੱਚ। ਇਹ ਪਿਓਰ ਕਾਟਨ ਹੈ, ਇੱਕ ਪਰਸੈਂਟ ਵੀ ਇਹਦੇ ਵਿੱਚ ਮਿਕਸ ਨਹੀਂ ਹੁੰਦਾ। ਇਹ ਆ ਗਿਆ ਰੈੱਡ ਕਲਰ ਦੇ ਵਿੱਚ, ਰਾਇਲ ਤੇ ਬਲੈਕ ਇਹਦੇ ਵਿੱਚ ਡਿਜ਼ਾਈਨ ਹੈ। ਕੱਪੜਾ ਇਹਦਾ ਵੀ ਬਹੁਤ ਸੌਫਟ ਹੈਗਾ। ਇਹ ਆ ਗਿਆ ਜੀ ਮਜੈਂਟਾ ਦੇ ਵਿੱਚ, ਇਹ ਪਿੰਕ ਕਲਰ ਦੇ ਵਿੱਚ, ਪੀਚ ਪਿੰਕ ਹੈ ਇਹ। ਇਹ ਜਿਹੜਾ ਡਿਜ਼ਾਈਨ ਹੈ ਇਹ ਗ੍ਰੀਨ ਕਲਰ ਦਾ ਇਹਦੇ ਵਿੱਚ।
ਇਹ ਪਰਪਲ ਜਿਹਾ ਸ਼ੇਡ ਆ ਗਿਆ, ਕਰੀਮ ਇਹਦੇ ਵਿੱਚ ਜਿਹੜਾ ਹੈ ਡਿਜ਼ਾਈਨ ਬਣਿਆ ਹੋਇਆ ਹੈਗਾ। ਇਹ ਆ ਗਿਆ ਜੀ ਬਲੂ ਕਲਰ ਦੇ ਵਿੱਚ। ਰੇਟ ਤੁਹਾਨੂੰ ਸਾਰਿਆਂ ਨੂੰ ਜ਼ਿਆਦਾਤਰ ਇਹ 'ਚ ਸਾਢੇ ਤਿੰਨ ਸੌ ਦੀ ਰੇਟ ਰੇਂਜ ਪੈਣਗੇ, ਪਰ ਜ਼ਿਆਦਾ ਕਰ ਲਓ ਤਾਂ ਕੋਈ ਜ਼ਿਆਦਾ ਹੈਵੀ ਹੋਇਆ ਤਾਂ ਤਿੰਨ ਸੌ ਅੱਸੀ ਜਾਂ ਚਾਰ ਸੌ ਦਾ, ਇਸ ਤੋਂ ਇਹਦਾ ਰੇਟ ਨਹੀਂ ਵੱਧ ਹੁੰਦਾ ਗਾ। ਇਹ ਬਲੂ ਕਲਰ ਦੇ ਵਿੱਚ ਹੈ। ਇਹ ਆ ਗਿਆ ਜੀ ਬਲੈਕ ਕਲਰ ਦੇ ਵਿੱਚ। ਇਹ ਡਲ ਬਲੈਕ ਹੈ, ਜੈਡ ਬਲੈਕ ਨਹੀਂ ਹੈਗਾ, ਗ੍ਰੇ ਬਲੈਕ ਜਿਹਾ ਹੈ। ਇਹ ਹੈ ਸਾਰੇ ਪਿਓਰ ਕਾਟਨ ਦੇ ਵਿੱਚ, ਇੱਕ ਪਰਸੈਂਟ ਵੀ ਇਹਦੇ ਮਿਕਸ ਨਹੀਂ ਹੈਗਾ। ਇਹ ਆ ਗਿਆ ਔਰੇਂਜ ਸ਼ੇਡ ਦੇ ਵਿੱਚ। ਜਦ ਕੋਈ ਸ਼ਾਪ ਤੇ ਬਾਏ ਕਰਨ ਲਈ ਆਉਂਦਾ ਨਾ, ਤਾਂ ਉਹਦੇ ਨਾਲ ਇਹਦੇ ਨਾਲ ਤੁਸੀਂ ਮੈਚਿੰਗ ਕਰਕੇ ਵੀ ਲੈ ਸਕਦੇ ਹੋ। ਪਰ ਅੱਜ ਜਿਹੜੀ ਵੀਡੀਓ ਮੈਂ ਤੁਹਾਡੇ ਲਈ ਆਲ ਓਵਰ ਦੀ ਹੀ ਬਣਾਈ ਹੈ। ਇਹ ਆ ਗਿਆ ਪੀਕੌਕ ਜਾਂ ਤੇ ਸਕਿਨ ਜਿਹਾ ਸ਼ੇਡ ਹੈ ਇਹਦੇ 'ਚ। ਇਹ ਗੁਲਾਨਾਰੀ ਜਿਹਾ ਸ਼ੇਡ ਆ ਗਿਆ।
ਰਿਓਨ।
ਇਹ ਰਿਓਨ ਦੇ ਵਿੱਚ ਹੈਗਾ। ਇਹਦਾ ਰੇਟ ਵੀ ਚਾਰ ਸੌ ਦੇ ਆਸ-ਪਾਸ ਪਊਗਾ। ਫੈਲਦੀ ਨਹੀਂ ਹੈ, ਇਹਦੀ ਕੁਆਲਿਟੀ ਬਹੁਤ ਵਧੀਆ ਹੁੰਦੀ ਹੈਗੀ। ਇਹ ਆ ਗਿਆ ਜੀ ਫਰੋਜੀ ਕਲਰ ਦੇ ਵਿੱਚ। ਇਹ ਵੀ ਲਾਈਟ ਜਿਹਾ ਫਰੋਜੀ ਹੈ, ਗ੍ਰੇ ਜਿਹਾ ਹੀ ਆ ਗਿਆ, ਸਕਾਈ ਜਿਹਾ। ਇਹਨਾਂ ਦਾ ਰੇਟ ਸਾਢੇ ਤਿੰਨ ਸੌ ਤੋਂ ਚਾਰ ਸੌ ਦੇ ਵਿੱਚ ਰਹੂਗਾ ਸਾਰਿਆਂ ਦਾ। ਜਿਹੜੇ ਜਿਹੜੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਸੀਂ ਆਉਣ ਵਾਲੀ ਹਰ ਵੀਡੀਓ ਦੇਖ ਸਕੋ। ਤੁਸੀਂ ਬਹੁਤ ਸਾਰਾ ਪਿਆਰ ਤੇ ਸਤਿਕਾਰ ਦਿੰਦੇ ਹੋ। ਪਿਆਰ ਤੇ ਸਤਿਕਾਰ ਦੇਣ ਲਈ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।